ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਮੇਥਿਆਂ ਦੀਆਂ ਪਿੰਨੀਆਂ, ਜਿਹੜੀਆਂ ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ ਨੇ ਤੇ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦੀਆਂ ਨੇ। ਇਹ ਮੇਥਿਆਂ ਦੀਆਂ ਪਿੰਨੀਆਂ ਆਪਾਂ ਬਣਾਵਾਂਗੇ ਸ਼ੱਕਰ ਨਾਲ ਜੀ, ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਟੇਸਟੀ ਪਿੰਨੀਆਂ ਬਣਦੀਆਂ ਇਹ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਇਹ ਆਪਾਂ ਲੈ ਲਿਆ ਜੀ ਆਟਾ ਤੇ ਵਿੱਚ ਘਿਓ ਪਾ ਕੇ, ਵਿੱਚ ਆਟਾ ਪਾ ਕੇ ਆਪਾਂ ਆਟਾ ਭੁੰਨ ਰਹੇ ਹਾਂ ਜੀ। ਤੇ ਇਹ ਆਪਾਂ ਮੇਥੇ ਭਿਉਂਤੇ ਸੀ ਜੀ ਰਾਤ ਨੂੰ। ਪਾਈਆ ਮੇਥਿਆਂ ਦੇ ਵਿੱਚ ਆਪਾਂ 1.5 ਕਿੱਲੋ ਦੇ ਤਕਰੀਬਨ, 2 ਕਿੱਲੋ ਦੇ ਤਕਰੀਬਨ ਦੁੱਧ ਪੈ ਗਿਆ ਸੀਗਾ ਜੀ। ਤੇ ਆਪਾਂ ਨੂੰ ਭਿਉਂ ਕੇ ਰੱਖਤੇ ਤੇ ਵਧੀਆ ਬਣ ਗਏ ਸੀ ਜੀ। ਤੇ ਦੇਖੋ ਤੁਸੀਂ, ਆਪਾਂ ਆਟਾ ਭੁੰਨ ਰਹੇ ਹਾਂ। ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ, ਇਸ ਕਰਕੇ ਆਪਾਂ ਥੋੜ੍ਹਾ ਜਲਦੀ ਜਲਦੀ ਬਣਾ ਰਹੇ ਹਾਂ ਵੀਡੀਓ। ਤੇ ਤੁਸੀਂ ਦੇਖੋ ਜੀ, ਆਪਾਂ ਇਹ ਆਟਾ ਭੁੰਨ ਕੇ ਬਿਲਕੁਲ ਬਹੁਤ ਹੀ ਜ਼ਿਆਦਾ ਭੁੰਨ ਕੇ ਆਪਾਂ ਆਟਾ ਇਹ ਐਵੇਂ ਕਰ ਲੈਣਾ ਜਿਵੇਂ ਆਪਣਾ ਸਮੈਲ ਆਉਣ ਲੱਗ ਜੇ ਵੀ ਆਟੇ 'ਚੋਂ ਵੀ ਹਾਂ ਆਟਾ ਭੁੱਜ ਗਿਆ ਜੀ, ਜਿਵੇਂ ਆਪਾਂ ਪ੍ਰਸ਼ਾਦ ਬਣਾਉਣੇ ਹੁੰਦੇ ਆ। ਤੇ ਐਂ ਬਿਲਕੁਲ ਘਿਓ ਅਲੱਗ ਹੋਣ ਲੱਗ ਜੇ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ ਘਿਓ ਬਿਲਕੁਲ ਅਲੱਗ ਹੋ ਗਿਆ ਜੀ। ਇੱਥੇ ਆਟਾ ਬਿਲਕੁਲ ਭੁੱਜ ਕੇ ਤਿਆਰ ਹੋ ਗਿਆ ਜੀ। ਜਦੋਂ ਇਸ ਤਰ੍ਹਾਂ ਦਾ ਹੋ ਜੇ ਜੀ ਰੰਗ ਆਟੇ ਦਾ, ਤਾਂ ਸਮਝ ਲਓ ਆਟਾ ਭੁੱਜ ਕੇ ਤਿਆਰ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਜਿਹੜੇ ਰਾਤ ਨੂੰ ਮੇਥੇ ਭਿਉਂਤੇ ਸੀ ਜੀ, ਉਹ ਆਪਾਂ ਹੁਣ ਇਹਦੇ ਵਿੱਚ ਮੇਥੇ ਪਾ ਦਿਆਂਗੇ ਜੀ। ਇਹ ਪਾਈਆ ਮੇਥੇ ਸੀਗੇ ਜੀ, ਇਹਨਾਂ ਨੂੰ ਆਪਾਂ ਪੀਸ ਲਿਆ ਸੀਗਾ, ਪੀਸੇ ਪਿਸਾਏ ਵੀ ਮਿਲ ਜਾਂਦੇ ਆ ਜੀ। ਇਹ ਪਾਈਆ ਮੇਥੇ ਆਪਾਂ 2 ਕਿੱਲੋ ਦੁੱਧ ਦੇ ਵਿੱਚ ਪਾ ਕੇ ਰਾਤ ਨੂੰ ਭਿਉਂ ਕੇ ਰੱਖਤੇ ਸੀ। ਰੂਮ ਟੈਂਪਰੇਚਰ ਉੱਤੇ ਹੀ ਦੁੱਧ ਹੋਵੇ ਜੀ, ਠੰਡਾ ਨਾ ਹੋਵੇ, ਤਾਂ ਫਿਰ ਉਹ ਵਧੀਆ ਭੁੱਜ ਕੇ ਫੁੱਲ ਜਾਂਦੇ ਆ ਜੀ। ਤੇ ਇਹਨਾਂ ਨੂੰ ਤੁਸੀਂ ਭੁੰਨਣ ਵੇਲੇ ਨਾ ਜੀ, ਜਦੋਂ ਆਪਾਂ ਭਿਉਂਵਾਂਗੇ ਰਾਤ ਨੂੰ ਇਹਨਾਂ ਨੂੰ, ਤਾਂ ਉਹਨਾਂ ਨੂੰ ਵਿੱਚ ਮੇਥੇ ਪਾ ਕੇ, ਵਿੱਚ ਦੁੱਧ ਪਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਹਿਲਾ ਕੇ ਫੇਰ ਭਿਉਂਇਓ ਜੀ, ਨਹੀਂ ਤਾਂ ਇਹ 'ਚ ਨਾ ਗੰਢਾਂ ਬਣ ਜਾਂਦੀਆਂ ਤੇ ਫੁੱਲਦਾ ਨਹੀਂ ਗਾ ਫਿਰ। ਗੰਢਾਂ ਜਿਹੀਆਂ ਬਣ ਕੇ ਉਵੇਂ ਗੰਢਾਂ ਰਹਿ ਜਾਂਦੀਆਂ ਜੀ। ਹੁਣ ਇਹ ਐਵੇਂ ਬਣ ਗਿਆ ਜੀ ਜਿਵੇਂ ਪ੍ਰਸ਼ਾਦ ਹੁੰਦਾ। ਤੇ ਆਪਾਂ ਵਿੱਚ ਸਾਰੇ ਮੇਥੇ ਵਿੱਚ ਪਾ ਲਏ। ਇਹ ਆਪਾਂ ਕਿੱਲੋ ਪਾਇਆ ਸੀ ਆਟਾ ਤੇ ਪੌਣਾ ਕੁ ਕਿੱਲੋ ਘਿਓ ਪਾਇਆ ਸੀਗਾ, ਵੀ ਪੂਰਾ ਕਿੱਲੋ ਘਿਓ ਨਹੀਂ ਪਾਇਆ ਆਪਾਂ, ਥੋੜ੍ਹਾ ਘਿਓ ਘੱਟ ਰੱਖਿਆ। ਤੇ ਚੰਗੀ ਤਰ੍ਹਾਂ ਆਪਾਂ ਮੇਥਿਆਂ ਨੂੰ ਵਿੱਚ ਆਟੇ ਦੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਦੇਖ ਲਓ ਤੁਸੀਂ, ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਕੇ ਤੇ ਇਹਨਾਂ ਨੂੰ ਭੁੰਨ ਲੈਣਾ ਜੀ ਤੁਸੀਂ ਮੇਥਿਆਂ ਨੂੰ ਥੋੜ੍ਹਾ ਜਿਹਾ ਟਾਈਮ, ਵੀ ਉਹਨਾਂ ਦਾ ਦੁੱਧ ਜਿਹਾ ਜਿਹੜਾ ਥੋੜ੍ਹਾ ਜਿਹਾ ਖੋਆ ਜਿਹਾ ਬਣ ਜੇ ਤੇ ਵਧੀਆ ਵਿੱਚ ਮਿਕਸ ਹੋ ਜੇ, ਫਿਰ ਉਹ ਖਰਾਬ ਨਹੀਂ ਹੁੰਦਾ ਜੀ ਜਲਦੀ, ਜੇ ਚੰਗੀ ਤਰ੍ਹਾਂ ਭੁੰਨਿਆ ਹੋਵੇ। ਨਹੀਂ ਤਾਂ ਦੁੱਧ ਵਾਲਾ ਖਰਾਬ ਹੋ ਜਾਂਦਾ ਜੀ। ਜੇ ਆਪਾਂ ਇਹਨਾਂ ਨੂੰ ਪਾਣੀ 'ਚ ਭਿਉਂਵਾਂਗੇ ਫੇਰ ਨਹੀਂ ਖਰਾਬ ਹੁੰਦਾ ਜੀ, ਤੇ ਦੁੱਧ ਦਾ ਕਰਕੇ ਇਹ ਖਰਾਬ ਹੋ ਜਾਂਦੇ ਆ। ਤੇ ਪਰ ਉਹ ਉਵੇਂ ਕੜੱਤਣ ਜ਼ਿਆਦਾ ਰਹਿ ਜਾਂਦੀ ਹੈ ਜੀ। ਤੇ ਐਵੇਂ ਤਾਂ ਇਹ ਬਿਲਕੁਲ ਵੀ ਕੌੜੇ ਨਹੀਂ ਬਣਦੇ, ਬਿਲਕੁਲ ਵੀ ਨਹੀਂ ਕੌੜੇ ਬਣਦੇ। ਤੁਸੀਂ ਬਣਾ ਕੇ ਖਾ ਕੇ ਦੇਖਿਓ ਜੀ, ਇੰਨੀਆਂ ਟੇਸਟੀ ਪਿੰਨੀਆਂ ਬਣਦੀਆਂ ਵੀ ਤੁਸੀਂ ਐਂ ਕਹੋਗੇ ਵੀ ਬਾਰ-ਬਾਰ ਬਣਾਈਏ। ਤੇ ਪਤਾ ਹੀ ਨਹੀਂ ਲੱਗਦਾ ਜੀ ਵੀ ਇਹ ਮੇਥਿਆਂ ਦੀਆਂ ਪਿੰਨੀਆਂ ਬਿਲਕੁਲ ਵੀ ਕੌੜੀਆਂ ਨਹੀਂ ਬਣਦੀਆਂ। ਭਾਵੇਂ ਇਹਨਾਂ ਨੂੰ ਬੱਚੇ ਖਾ ਲੈਣ, ਵੱਡੇ ਖਾ ਲੈਣ, ਬਜ਼ੁਰਗ ਖਾ ਲੈਣ, ਕੋਈ ਖਾ ਲਿਓ ਜੀ। ਤੇ ਬਹੁਤ ਹੀ ਜ਼ਿਆਦਾ ਟੇਸਟੀ ਪਿੰਨੀਆਂ ਬਣਦੀਆਂ ਇਹ। ਆਪਾਂ ਫਿਰ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ ਜੀ ਮੇਥਿਆਂ ਨੂੰ ਆਟੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਕੇ। ਤੇ ਫਿਰ ਆਪਾਂ ਇਹਦੇ ਵਿੱਚ ਪਾਤੀ ਸ਼ੱਕਰ। ਅਸੀਂ ਪਾਈਆ ਮੇਥੇ ਲਏ ਸੀ ਜੀ, ਕਿੱਲੋ ਆਟਾ ਲਿਆ ਸੀ ਤੇ ਪਾਈਆ ਕੁ ਸ਼ੱਕਰ ਪਾਈ ਹੈ ਜੀ ਅਸੀਂ।
ਕਿਉਂਕਿ ਅਸੀਂ ਮਿੱਠਾ ਘੱਟ ਹੀ ਖਾਂਦੇ ਹਾਂ ਜੀ। ਤੁਸੀਂ ਮਿੱਠਾ ਵੱਧ ਵੀ ਪਾ ਸਕਦੇ ਹੋ ਅਤੇ ਘੱਟ ਵੀ ਪਾ ਸਕਦੇ ਹੋ, ਆਪਦੇ ਸਵਾਦ ਦੇ ਅਨੁਸਾਰ ਤੁਸੀਂ ਮਿੱਠਾ ਪਾ ਸਕਦੇ ਹੋ ਇਹਦੇ 'ਚ ਜਿੰਨਾ ਵੀ ਤੁਹਾਨੂੰ ਚਾਹੀਦਾ। ਅਸੀਂ ਘੱਟ ਮਿੱਠੇ ਵਾਲ ਮਿੱਠਾ ਹੀ ਪਸੰਦ ਕਰਦੇ ਹਾਂ, ਫਿਰ ਵੀ ਪਾਈਆ ਸ਼ੱਕਰ ਪਾਈ ਸੀ, ਫਿਰ ਵੀ ਬਹੁਤ ਵਧੀਆ ਮਿੱਠਾ ਹੋ ਗਿਆ ਸੀਗਾ ਜੀ, ਜਮਾਂ ਹੀ ਨਹੀਂ ਐਂ ਲੱਗਦਾ ਸੀ ਮਿੱਠਾ ਘੱਟ ਹੈ। ਅਤੇ ਫਿਰ ਆਪਾਂ ਇਹਦੇ 'ਚ ਕਾਜੂ ਅਤੇ ਬਦਾਮ ਕੱਟ ਕੇ ਪਾਤੇ ਸੀ ਜੀ ਸਾਰੇ, ਵੀ ਟੋਟਾ ਮਿਲ ਜਾਂਦਾ ਜੀ ਕਾਜੂ ਬਦਾਮਾਂ ਦਾ, ਉਹ ਆਪਾਂ ਇਹਦੇ ਵਿੱਚ ਪਾਤਾ ਸੀ। ਡਰਾਈ ਫਰੂਟ ਆਪਦੇ ਮੁਤਾਬਕ ਜਿੰਨਾ ਕੁ ਵੀ ਤੁਸੀਂ ਪਸੰਦ ਕਰਦੇ ਹੋ ਉਨਾ ਕੁ ਡਰਾਈ ਫਰੂਟ ਪਾ ਕੇ ਅਤੇ ਫਿਰ ਆਪਾਂ ਇਹਦੀਆਂ ਪਿੰਨੀਆਂ ਬਣਾ ਲੈਣੀਆਂ। ਦੇਖੋ, ਬਹੁਤ ਸੋਹਣੀਆਂ ਇਹਦੀਆਂ ਪਿੰਨੀਆਂ ਬਣਦੀਆਂ ਜੀ, ਨਿੱਘੇ ਨਿੱਘੇ ਦੀਆਂ ਹੀ ਪਿੰਨੀਆਂ ਬਣਾ ਲਿਓ ਤੁਸੀਂ, ਠੰਡਾ ਹੋ ਕੇ ਤਾਂ ਫਿਰ ਔਖਾ ਹੋ ਜਾਂਦੀਆਂ ਜੀ ਪਿੰਨੀਆਂ ਬਣਾਉਣੀਆਂ। ਗਰਮ ਗਰਮ ਦੀਆਂ ਪਿੰਨੀਆਂ ਬਣਾ ਕੇ ਇਹਨੂੰ ਰੈਡੀ ਕਰ ਲਿਓ ਜੀ। ਦੇਖੋ ਕਿੰਨੀਆਂ ਸਵਾਦ ਪਿੰਨੀਆਂ ਬਣੀਆਂ, ਬਹੁਤ ਟੇਸਟੀ ਹੈ ਜੀ, ਜ਼ਰੂਰ ਬਣਾਇਓ।